ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel Azmin Education ਤੇ, ਠੀਕ ਹੈ ਜੀ। ਤੇ ਅੱਜ ਅਸੀਂ ਕਰਾਂਗੇ ਪਹਿਲੀ ਜਮਾਤ ਦੇ ਸਾਰੇ ਪ੍ਰੀ ਬੋਰਡ ਪੇਪਰ ਜਾਂ ਫਾਈਨਲ ਪੇਪਰ ਜਿਹੜੇ ਕਿ ਜਨਵਰੀ ਮਹੀਨੇ 'ਚ ਹੋਣੇ ਹਨ। ਚਲੋ ਸ਼ੁਰੂ ਕਰਦੇ ਹਾਂ। ਪਹਿਲਾ ਪੇਪਰ ਹੈ ਪੰਜਾਬੀ ਦਾ। ਸਾਰੇ ਪ੍ਰਸ਼ਨ ਜ਼ਰੂਰੀ ਹਨ, ਠੀਕ ਹੈ ਜੀ। ਤੇ ਇਹ ਚਾਰ ਚਾਰ ਅੰਕ ਦੇ ਹੋਣਗੇ, ਜਿੰਨੇ ਵੀ ਪ੍ਰਸ਼ਨ ਹੈ ਸਾਰੇ ਕਿੰਨੇ ਕਿੰਨੇ ਅੰਕ ਦੇ? ਚਾਰ ਚਾਰ ਅੰਕ ਦੇ ਪ੍ਰਸ਼ਨ ਹਨ। ਚਲੋ ਅਸੀਂ ਇਹਨਾਂ ਨੂੰ ਕਰਦੇ ਹਾਂ। ਖਾਲੀ ਥਾਵਾਂ ਪੂਰੀ ਕਰਦੇ ਹਾਂ। ਰੁੱਖਾਂ ਨੂੰ ਫਲ ਲੱਗਦੇ ਹਨ, ਰੁੱਖਾਂ ਨੂੰ ਫਲ ਲੱਗਦੇ ਹਨ, ਤੇ ਫਲ ਆਨਸਰ ਆਏਗਾ। ਤੋਤਾ ਫਲ ਖਾਂਦਾ ਹੈ, ਗੰਨਾ ਨਹੀਂ ਖਾਂਦਾ। ਬੱਚੇ ਇੱਲੀ ਦੇ ਬੱਚੇ ਨੂੰ ਬਲੂੰਗੜਾ ਬਲੂੰਗੜਾ ਆਖਦੇ ਹਨ। ਮੈਂ ਹਰ ਰੋਜ਼ ਸਕੂਲ ਜਾਂਦਾ ਹਾਂ, ਮੈਂ ਹਰ ਰੋਜ਼ ਸਕੂਲ ਜਾਂਦਾ। ਕੰਨਾ ਤੇ ਬਿਹਾਰੀ ਵਾਲੇ ਦੋ ਦੋ ਸ਼ਬਦ। ਕੰਨਾਂ ਵਾਲੇ ਸ਼ਬਦ ਨੇ ਮਾਤਾ ਤੇ ਗਾਂ। ਬਿਹਾਰੀ ਵਾਲੇ ਸ਼ਬਦ ਨੇ, ਬਿਹਾਰੀ ਵਾਲੇ ਸ਼ਬਦ ਤੁਸੀਂ ਕੁਛ ਵੀ ਲਿਖ ਸਕਦੇ ਨੇ, ਜਿਵੇਂ ਇਹ ਗੀਤ, ਤੇ ਗੀਤ ਵੀ ਬਿਹਾਰੀ ਵਾਲਾ ਸ਼ਬਦ ਹੈ। ਤੇ ਉਸ ਤੋਂ ਬਾਅਦ ਤੁਸੀਂ ਲਿਖ ਸਕਦੇ ਹੋ ਮੀਤ। ਸਾਰੇ ਬਿਹਾਰੀ ਵਾਲੇ ਸ਼ਬਦ। ਤਸਵੀਰਾਂ ਪਛਾਣੋ ਅਤੇ ਸ਼ਬਦ ਲਿਖੋ। ਪਹਿਲੀ ਤਸਵੀਰ ਜੋ ਹੈ ਉਹ ਹੈ ਅਨਾਰ, ਐੜਾ ਨੰਨੇ ਨੂੰ ਕੰਨਾ ਰਾਰਾ ਅਨਾਰ। ਦੂਜਾ ਹੈ ਹਿਰਨ, ਹਾਏ ਨੂੰ ਸਿਹਾਰੀ ਰਾਰਾ ਨੰਨਾ ਹਿਰਨ। ਤੀਜਾ ਹੈ ਮੋਰ, ਮੰਮੇ ਨੂੰ ਕਨੌੜਾ ਰਾਰਾ ਮੋਰ। ਚੌਥਾ ਹੈ ਅਮਰੂਦ, ਐੜਾ ਮੰਮਾ ਰਾਰੇ ਨੂੰ ਦੁਲੈਂਕੜ ਦੱਦਾ ਅਮਰੂਦ। ਤਸਵੀਰ ਦਾ ਸ਼ਬਦ ਨਾਲ ਮਿਲਾਨ ਕਰੋ, ਠੀਕ ਹੈ ਜੀ। ਮਿਲਾਨ ਕਰਦੇ ਹਾਂ। ਚਲੋ, ਇਹ ਹੈ ਬੱਸ ਤੇ ਇਹ ਹੈ ਸਾਡਾ ਸੂਰਜ, ਇਹ ਬਣਿਆ ਹੋਇਆ ਹੈ ਕੇਲਾ ਤੇ ਇਹ ਹੈ ਸਾਡੀ ਹੱਥ ਘੜੀ। ਹੇਠ ਲਿਖੀਆਂ ਬੁਝਾਰਤਾਂ ਦੇ ਉੱਤਰ ਦਿਓ। ਨਿੱਕਾ ਜਿਹਾ ਕਾਕਾ ਘਰ ਦਾ ਰਾਖਾ, ਇਸ ਦਾ ਆਨਸਰ ਆਏਗਾ ਤਾਲਾ ਜਾਂ ਜੰਦਾ, ਜਿਹਨੂੰ ਇੰਗਲਿਸ਼ 'ਚ ਅਸੀਂ ਲੌਕ ਕਹਿ ਦਿੰਦੇ ਹਾਂ। ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ, ਸੂਈ ਧਾਗਾ। ਸੂਈ ਹੋਏਗਾ ਤੇ ਸੂਈ ਧਾਗਾ ਵੀ ਤੁਸੀਂ ਲਿਖ ਸਕਦੇ ਹੋ। ਅੱਗੇ ਆ ਗਿਆ ਇੰਗਲਿਸ਼ ਦਾ ਪੇਪਰ, ਜਿਹੜਾ ਕਿ ਤੁਸੀਂ ਦੇਖ ਰਹੇ ਹੋ ਸਾਡੇ YouTube channel Azmin Education ਤੇ, ਠੀਕ ਹੈ ਜੀ।
There are ten multiple question, ਅਸੀਂ ਉਹਨਾਂ ਵਿੱਚੋਂ ਕਰੈਕਟ ਚੁਣਨਾ। ਪਹਿਲਾਂ choose the option you find in a bedroom. ਅਸੀਂ ਬੈੱਡਰੂਮ ਵਿੱਚ ਸਾਡੇ ਕੀ ਮਿਲਦਾ ਹੈ? ਸਾਡੇ ਬੈੱਡਰੂਮ ਵਿੱਚ ਬੈੱਡ ਮਿਲਦਾ ਹੈ, ਬੈੱਡ, ਠੀਕ ਹੈ। ਤਾਂ ਮੈਂ ਹਾਈਲਾਈਟ ਕਰ ਰਿਹਾ, ਕਿਆ ਮਿਲਦਾ ਹੈ? Bed. Choose the same shape. ਇਹ ਸਰਕਲ ਸ਼ੇਪ ਹੈ ਤਾਂ ਸਾਡਾ ਆਨਸਰ ਆਏਗਾ B। Choose the picture showing well. Well ਮਤਲਬ ਖੂਹ, ਇਹ ਸਾਡਾ ਖੂਹ ਸ਼ੋ ਹੋ ਰਿਹਾ ਹੈ। Choose the same letter F. F letter option D ਹੈ, ਠੀਕ ਹੈ ਜੀ। Choose the correct picture of the given. W, W ਤੋਂ ਜਿਹੜਾ ਸ਼ੁਰੂ ਹੁੰਦਾ ਇਹ ਸਾਡਾ B ਹੈ, ਵਾਟਰਮੈਲਨ, ਠੀਕ ਹੈ ਜੀ। Choose the letter H. Horse ਦਿੱਤਾ ਹੈ, ਹੋਰਸ ਐਚ ਤੋਂ ਸ਼ੁਰੂ ਹੋਏਗਾ, horse H। Choose the correct pair. A for apple, E for egg, B for ball, Z for zebra. ਇੱਥੇ H for ਦਿੱਤਾ ਹੋਇਆ, ਚਾਹੇ ਗਲਤ ਹੈ, ਠੀਕ ਹੈ। Choose the correct pair. ਇਹ B B ਹੈ, ਇਹ T T ਹੈ, ਇਹ D P ਹੈ, ਇਹ G G ਹੈ ਤੇ D P ਵਾਲਾ ਇਨਕਰੈਕਟ ਹੈ, ਜਿਹੜਾ ਕਿ ਗਲਤ ਹੈ। What letter comes before L? ਤੋਂ ਪਹਿਲਾਂ ਕੀ ਆਉਂਦਾ? J K L, J K L M, J K, K ਪਹਿਲੇ ਆਉਂਦਾ ਹੈ L ਤੋਂ। Choose the correct letter. Q R S T, ਤਾਂ ਸਾਡਾ ਆਨਸਰ ਆਏਗਾ S, ਠੀਕ ਹੈ ਜੀ। ਹੁਣ ਆਏਗਾ ਪਹਿਲੀ ਜਮਾਤ ਦਾ ਮੈਥ ਦਾ ਪੇਪਰ, ਜਿਹੜਾ ਕਿ ਤੁਸੀਂ ਦੇਖ ਰਹੇ ਹੋ Azmin Education ਤੇ, ਠੀਕ ਹੈ ਜੀ। ਸਾਡਾ YouTube channel ਹੈ, ਸਬਸਕ੍ਰਾਈਬ ਕਰ ਲਓ, ਠੀਕ ਹੈ। ਹੋਰ ਪੇਪਰ ਵੀ ਤੁਹਾਨੂੰ ਮਿਲਦੇ ਰਹਿਣਗੇ। ਤੇ ਗਣਿਤ ਦਾ ਪੇਪਰ, ਸਾਰੇ ਪ੍ਰਸ਼ਨ ਹੈ। ਦਿੱਤੇ ਸੰਖਿਆਵਾਂ ਦਾ ਸ਼ਬਦਾਂ ਨਾਲ ਮਿਲਾਨ ਕਰੋ, ਸ਼ਬਦਾਂ ਦਾ ਮਿਲਾਨ ਕਰਨਾ ਹੈ, ਠੀਕ ਹੈ। ਉਣੱਤੀ, ਉਣੱਤੀ, ਉਣੰਜਾ, ਉਣਾਹਠ ਤੇ ਉਣੱਤਰ, ਠੀਕ ਹੈ ਜੀ। ਇਸ ਗਿਣਤਾਰੀ ਦੇ ਮਤੇ ਅਨੁਸਾਰ ਸੰਖਿਆ ਲਿਖੋ। ਦਹਾਈ ਤਿੰਨ, ਇਕਾਈ 'ਚ ਕੁਛ ਨਹੀਂ ਹੈ ਤਾਂ ਇਹ ਆਨਸਰ ਆਏਗਾ ਤੀਹ। ਇੱਥੇ ਦਹਾਈ ਦੀ ਜਗ੍ਹਾ ਦੋ ਹੈ ਤੇ ਇੱਥੇ ਹੈ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਇੱਥੇ ਕਿੰਨੇ? ਇੱਕ, ਦੋ, ਤੇ ਇੱਥੇ ਆਨਸਰ ਆਏਗਾ ਦੋ, ਅੱਠ, ਅਠਾਈ। ਦਿੱਤੇ ਕ੍ਰਮਵਾਰ ਲਿਖੋ। ਟੀ ਸਿੱਧਾ ਪੁੱਠਾ ਸਿੱਧਾ ਪੁੱਠਾ ਸਿੱਧਾ, ਫਿਰ ਅੱਗੇ ਟੀ ਆਏਗਾ ਪੁੱਠਾ ਤੇ ਇੱਥੇ ਟੀ ਆਏਗਾ ਸਿੱਧਾ। ਜੇ ਟੀ ਪੁੱਠਾ ਹੈ, ਪੁੱਠੇ ਟੀ ਦੇ ਨਾਲ ਓ ਆਏਗਾ, ਸਿੱਧੇ ਟੀ ਦੇ ਨਾਲ ਐਚ ਆਏਗਾ। ਨਮੂਨੇ ਧਿਆਨ ਨਾਲ ਸਮਝੋ। ਪਹਿਲੇ ਚੱਕਰ ਹੈ, ਫਿਰ ਟ੍ਰਾਇੰਗਲ ਹੈ, ਚੱਕਰ ਹੈ, ਟ੍ਰਾਇੰਗਲ ਹੈ। ਉਸ ਤੋਂ ਬਾਅਦ ਫਿਰ ਸਾਡੇ ਕੋਲ ਕੀ ਆਏਗਾ? ਚੱਕਰ, ਤੇ ਉਸ ਤੋਂ ਬਾਅਦ ਕੀ ਆਏਗੀ? ਟ੍ਰਾਇੰਗਲ।
ਤਾਂ ਅੱਗੇ ਹੈ ਦੋ ਹੈ, ਚਾਰ, ਉਰੇ ਆਏਗਾ ਛੇ, ਅੱਠ, ਦਸ ਤੇ ਉਰੇ ਆ ਜਾਏਗਾ ਬਾਰਾਂ। ਦਿੱਤੇ ਅਨੁਸਾਰ ਛੋਟੀ ਤੋਂ ਵੱਡੀ ਲੰਬਾਈ ਅਨੁਸਾਰ ਇੱਕ ਅਤੇ ਤਿੰਨ ਲਿਖੋ। ਛੋਟੀ ਤੋਂ ਵੱਡੀ, ਪਹਿਲੇ ਛੋਟੇ ਵਾਲੇ ਨੂੰ ਇੱਕ ਨੰਬਰ ਦੇਣਾ, ਵੱਡੀ ਵਾਲੀ ਨੂੰ ਤਿੰਨ ਨੰਬਰ ਦੇਣੇ। ਛੋਟੀ ਵਾਲੀ ਇੱਕ ਹੈ, ਫਿਰ ਦੋ ਹੈ, ਵੱਡੀ ਵਾਲੀ ਤਿੰਨ ਹੈ। ਮੋਟੀ ਬਿੱਲੀ ਵਿੱਚ ਲਾਲ ਰੰਗ ਤੇ ਪਤਲੀ ਬਿੱਲੀ ਵਿੱਚ ਹਰਾ ਰੰਗ ਭਰੋ। ਮੋਟੀ ਬਿੱਲੀ ਵਿੱਚ ਲਾਲ ਰੰਗ, ਠੀਕ ਹੈ ਜੀ, ਲਾਲ ਭਰ ਦਿੰਦੇ ਆ। ਲਓ ਜੀ, ਮੋਟੀ ਬਿੱਲੀ ਵਿੱਚ ਲਾਲ ਰੰਗ, ਪਰ ਤੁਸੀਂ ਆਪਣਾ ਧਿਆਨ ਨਾਲ ਭਰਨਾ ਹੈ, ਠੀਕ ਹੈ। ਪੇਪਰ 'ਚ ਇਹ ਕਲਰ ਬਾਹਰ ਨਹੀਂ ਜਾਣਾ ਚਾਹੀਦਾ, ਠੀਕ ਹੈ। ਤੇ ਪਤਲੀ ਬਿੱਲੀ ਵਿੱਚ ਹਰਾ ਰੰਗ। ਲਓ ਜੀ, ਇਸ ਤਰ੍ਹਾਂ ਦਾ ਕੁਛ ਬਣੇਗਾ। ਤੁਸੀਂ ਪੇਪਰ 'ਚ ਧਿਆਨ ਨਾਲ ਕਲਰ ਪੜ੍ਹਨਾ ਹੈ ਤੇ ਕਲਰ ਹੈ ਜਿਹੜਾ ਉਹ ਲਾਈਨਿੰਗ ਤੋਂ ਬਾਹਰ ਨਾ ਜਾਵੇ, ਠੀਕ ਹੈ। ਤੇ ਪਤਲੀ ਬਿੱਲੀ ਵਿੱਚ ਹਰਾ ਰੰਗ ਭਰ ਦਿੱਤਾ ਹੈ। ਸੈਂਤੀ ਤੋਂ ਅਠੱਤੀ ਸਿੱਧੀ ਗਿਣਤੀ ਲਿਖੋ। ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ ਔਰ ਛਪੰਜਾ। ਵੱਡੀ ਸੰਖਿਆ ਤੇ ਚੱਕਰ ਲਗਾਓ। ਵੱਡੀ ਸੰਖਿਆ ਹੈ ਸਾਡੀ ਚੁਤਾਲੀ, ਇੱਥੇ ਹੈ ਪੰਤਾਲੀ। ਦਿੱਤੇ ਗਏ ਚਿੱਤਰ ਵੱਖ ਵੱਖ ਆਕ੍ਰਿਤੀਆਂ ਨੂੰ ਗਿਣੋ ਅਤੇ ਪੂਰਾ ਕਰੋ। ਪਹਿਲੇ ਹੈਗੇ ਚੱਕਰ, ਚੱਕਰ ਉਰੇ ਹੈਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਚੱਕਰ ਕਿੰਨੇ ਨੇ? ਅੱਠ। ਹੁਣ ਆ ਜਾਓ ਤ੍ਰਿਭੁਜਾਂ, ਇੱਕ, ਦੋ ਤੇ ਦੋ ਹੀ ਤ੍ਰਿਭੁਜਾਂ, ਠੀਕ ਹੈ। ਵਰਗ ਇੱਕ, ਦੋ, ਆਹ ਬਾਕਸ ਵੀ ਸਾਡਾ ਤਿੰਨ, ਤੇ ਵਰਗ ਨੇ ਤਿੰਨ। ਆਇਤ ਇੱਕ, ਦੋ, ਤਿੰਨ, ਚਾਰ, ਠੀਕ ਹੈ। ਇਹ ਸੀ ਪਹਿਲੀ ਜਮਾਤ ਦਾ। ਸਾਡੇ ਚੈਨਲ ਨੂੰ Azmin Education ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ, ਠੀਕ ਹੈ, ਤਾਂ ਜੋ ਹੋਰਾਂ ਦਾ ਵੀ ਭਲਾ ਹੋ ਸਕੇ। ਧੰਨਵਾਦ।